ਲੋ ਵੀ ਮਿੱਤਰੋ, Kangana ਰਣੌਤ ਦੇਸ਼ ਦੀ ਪਹਿਲੀ ਐਮਪੀ ਬਣ ਗਈ ਹੈ ਜਿਹੜੀ ਜਿੱਤਣ ਤੋਂ ਬਾਅਦ ਜਿਹਦਾ ਸ਼ਪਥ ਗ੍ਰਹਿਣ ਦੀ ਥਾਂ ਦੇ ਉੱਤੇ ਥੱਪੜ ਗ੍ਰਹਿਣ ਹੋਇਆ ਵਾ। ਦੇਸ਼ ਦੀ ਪਹਿਲੀ ਐਮਪੀ ਬਣ ਗਈ ਆ। ਸਾਰੇ ਕਿਤੇ ਇਹੀ ਚੀਜ਼ ਚੱਲ ਰਹੀ ਆ ਕਿ Kangana ਰਣੌਤ ਦੇ ਥੱਪੜ ਗ੍ਰਹਿਣ ਹੋ ਗਿਆ Kangana ਰਣੌਤ ਦਾ। ਇੰਨੀ ਕੁ ਦੋਸਤੋ ਕੁੱਤੇ ਖਾਣੀ ਉਹਦੇ ਨਾਲ ਹੋਣੀ ਬਣਦੀ ਵੀ ਸੀਗੀ, ਕਿਉਂਕਿ ਬਿਨਾਂ ਵਜ੍ਹਾ ਬਿਆਨਬਾਜ਼ੀਆਂ ਕਰਦੀ ਰਹਿੰਦੀ ਆ, ਅਨਾਪ ਸ਼ਨਾਪ ਬਕਦੀ ਰਹਿੰਦੀ ਆ, ਤੇ ਇੰਨੀ ਕੁ ਕੁੱਤੇ ਖਾਣੀ ਉਹਦੇ ਨਾਲ ਹੋਣੀ ਬਣਦੀ ਵੀ ਸੀਗੀ। ਤੇ ਭੈਣ ਨੇ ਬਹੁਤ ਵਧੀਆ ਕੰਮ ਕੀਤਾ ਵਾ। ਬਟ ਸੁਣਨ ਦੇ ਵਿੱਚ ਆ ਰਿਹਾ ਵਾ ਕਿ ਭੈਣ ਦੇ ਉੱਤੇ FIR ਦਰਜ ਵੀ ਹੋ ਗਈ ਆ ਤੇ ਭੈਣ ਨੂੰ ਮਤਲਬ ਕਿ ਸਸਪੈਂਡ ਵੀ ਕਰ ਦਿੱਤਾ ਗਿਆ ਵਾ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ, ਭੈਣ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਜਿਹੜਾ ਜਿੰਨੇ ਜੋਗਾ ਹੈਗਾ ਵਾ ਆਪਣੇ ਥਾਂ ਦੇ ਉੱਤੇ ਆਵਾਜ਼ ਚੱਕੋ ਭੈਣ ਦੇ ਹੱਕ ਦੇ ਵਿੱਚ, ਠੀਕ ਆ। ਤੇ ਕਿਸਾਨ ਜਥੇਬੰਦੀਆਂ ਵੀ ਭੈਣ ਦੇ ਹੱਕ ਦੇ ਵਿੱਚ ਖੜਨ। ਵੈਸੇ ਬਹੁਤ ਵਧੀਆ ਹੋਇਆ ਵਾ। ਔਰ ਇਹਦੇ ਤੋਂ ਲੀਡਰਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਬੇਵਜ੍ਹਾ ਬਿਆਨਬਾਜ਼ੀਆਂ ਨਾ ਕਰਨ, ਆਪਣੀ ਸ਼ਬਦਾਵਲੀ ਦੇ ਉੱਤੇ ਕੰਟਰੋਲ ਰੱਖਣ। ਬੇਵਜ੍ਹਾ ਜਿਹੜੇ ਐਵੇਂ ਬਿਆਨ ਦਿੰਦੇ ਫਿਰਦੇ ਆ ਪੁੱਠੇ ਸਿੱਧੇ, ਹੈ ਨਾ, ਕਿ ਉਹਦਾ ਕੀ ਫਾਇਦਾ ਬਾਅਦ 'ਚ ਜਿੱਤਣ ਤੋਂ ਬਾਅਦ ਤੁਹਾਡੀ ਸ਼ਬਦ ਗ੍ਰਹਿਣ ਦੀ ਥਾਂ ਦੇ ਉੱਤੇ ਥੱਪੜ ਗ੍ਰਹਿਣ ਹੋ ਜਾਵੇ, ਕੀ ਫਾਇਦਾ ਕੋਈ? ਹੁਣ Kangana ਨੇ ਤਾਂ ਆਪਣਾ ਨਾਮ ਦਰਜ ਕਰ ਲਿਆ ਵਾ ਇਸ ਲਿਸਟ ਦੇ ਵਿੱਚ। ਹੋਇਆ ਬਹੁਤ ਵਧੀਆ ਵੈਸੇ ਇਹਦੇ ਨਾਲ ਦੋਸਤੋ।
ਸਲੂਟ ਆ ਭੈਣ ਨੂੰ ਜਿਹਨੇ ਸ਼ੇਰਨੀ ਬਣ ਕੇ ਅੱਗੇ ਆ ਕੇ ਆਪਣਾ ਬਦਲਾ ਲਿਆ।
ਹਾਂ, ਬਿਲਕੁਲ ਸਲੂਟ ਆ ਉਸ ਭੈਣ ਨੂੰ ਕਿ ਜਿਹਨੇ ਬਾਈ ਜੀ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਐਡਾ ਵੱਡਾ ਕਦਮ ਚੱਕ ਲਿਆ। ਨਹੀਂ ਤਾਂ ਸਰਕਾਰੀ ਮੁਲਾਜ਼ਮ ਤੁਹਾਨੂੰ ਪਤਾ ਹੀ ਆ ਜਿਗਰੇ ਵਾਲਾ ਹੀ ਹੁੰਦਾ ਵਾ, ਤੇ ਜਿਹੜਾ ਐਡਾ ਵੱਡਾ ਬਲੀਦਾਨ ਦੇ ਸਕੇ। ਨਹੀਂ ਤਾਂ ਪਤਾ ਵਾ ਕਿ ਡਿਊਟੀ ਦੇ ਉੱਤੇ ਆ ਯਾਰ, ਮੈਂ ਨੌਕਰੀ ਪਾਉਣ ਦੇ ਲਈ, ਹਾਂ ਕਿ ਨੌਕਰੀ ਤੁਹਾਨੂੰ ਪਤਾ ਕਿੰਨੀ ਮੁਸ਼ਕਲ ਦੇ ਨਾਲ ਨੌਕਰੀ ਮਿਲਦੀ ਹੈ ਸਰਕਾਰੀ ਜੋਬ, ਤੇ ਉਹ ਭੈਣ ਨੇ ਫਿਰ ਵੀ ਦੇਖ ਲਓ ਐਡਾ ਵੱਡਾ ਬਲੀਦਾਨ ਦਿੱਤਾ।
ਪਰ ਉਹਨੂੰ ਡਿਊਟੀ ਦੁਬਾਰਾ ਮਿਲਣੀ ਚਾਹੀਦੀ ਹੈ।
ਸਲੂਟ ਆ ਭੈਣ ਨੂੰ ਕਿ ਜਿਹੜੀ ਐਡਾ ਵੱਡਾ ਕਦਮ ਚੱਕਿਆ ਜਿਹਨੇ ਭੈਣ ਨੇ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੁਹਾਡੇ ਹਿਸਾਬ ਨਾਲ Kangana ਦੇ ਵੱਜਣੀ ਚਾਹੀਦੀ ਸੀ ਜਾਂ ਨਹੀਂ ਵੱਜਣੀ ਚਾਹੀਦੀ ਸੀ? ਸਾਡੇ ਹਿਸਾਬ ਨਾਲ ਤਾਂ ਵੱਜਣੀ ਚਾਹੀਦੀ ਸੀ, ਇੰਨੀ ਕੁ ਤਾਂ ਸੇਵਾ ਉਹਦੀ ਬਣਦੀ ਸੀਗੀ ਦੋਸਤੋ। ਗਾਂਹ ਤੋਂ ਸੋਚ ਸਮਝ ਕੇ ਬੋਲੇਗੀ। ਹੁਣ ਦਿੱਲੀ ਜਾ ਕੇ ਲੱਗੀ ਆ ਸੇਕ ਦੇਣ ਵਾਸਤੇ ਆਪਣੀਆਂ ਗੱਲਾਂ ਨੂੰ।